ਤੁਸੀਂ ਸਾਰੇ ਹੀ ਅੱਜ ਦਾ ਦਿਨ ਜੋ ਹੈ, ਜਿਸ ਤਰ੍ਹਾਂ ਦੇਖ ਰਹੇ ਹੋ, ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਕਿਉਂਕਿ ਸਲੋਗਨ ਜੋ ਸਰਕਾਰ ਵੱਲੋਂ ਆ, ਪੰਜਾਬ ਸਿੱਖਿਆ ਕ੍ਰਾਂਤੀ ਤੇ ਬਦਲਦਾ ਪੰਜਾਬ। ਅੱਜ ਬਹੁਤ ਹੀ ਭਾਗਾਂ ਵਾਲਾ ਔਰ ਪਵਿੱਤਰ ਦਿਨ ਹੈ, ਕਿਉਂਕਿ ਬੜੇ ਦਿਨਾਂ ਤੋਂ ਬੇਸਬਰੀ ਨਾਲ ਆਪਾਂ ਸਾਰੇ ਹੀ ਉਡੀਕ ਕਰ ਰਹੇ ਸੀ ਕਿ ਜੋ ਪੰਜਾਬ ਸਰਕਾਰ ਨੇ ਸਕੂਲਾਂ ਦੇ ਵਿੱਚ ਕੰਮ ਕਰਵਾਏ ਆ, ਉਹ ਆਪਾਂ ਲੋਕਾਂ ਤੱਕ ਪਹੁੰਚਾਈਏ, ਕਿਉਂਕਿ ਕਾਫੀ ਸਮੇਂ ਤੋਂ ਜਿਸ ਤਰ੍ਹਾਂ ਸਕੂਲ ਦੇ ਵਿੱਚ ਨਵੇਂ ਕਲਾਸਰੂਮ ਬਣਾਉਣੇ, ਲੈਬ ਬਣਾਉਣੀ ਔਰ ਉਹਦੇ ਨਾਲ ਨਾਲ ਲਾਇਬ੍ਰੇਰੀਆਂ ਵੀ ਬਣਾਉਣੀਆਂ ਔਰ ਸਾਫ਼ ਸੁਥਰਾ ਪਾਣੀ ਜੋ ਬੱਚਿਆਂ ਤੱਕ ਪਹੁੰਚਾਉਣਾ ਆ ਔਰ ਟਾਇਲਟਸ, ਜਿਸ ਤਰ੍ਹਾਂ ਆਪ ਜੀ ਨੇ ਸੁਣਿਆ ਕਿ 10.5 ਲੱਖ ਰੁਪਈਆ ਪੰਜਾਬ ਸਰਕਾਰ ਨੇ ਥੋੜ੍ਹੇ ਹੀ ਸਮੇਂ ਸਕੂਲ ਨੂੰ ਦਿੱਤਾ, ਪਰ ਤੁਸੀਂ ਬਹੁਤ ਵੱਡਾ ਕੰਮ ਕੀਤਾ। ਦੇਖ ਰਹੇ ਹਾਂ ਕਿ ਚਾਰੇ ਪਾਸੇ ਸਕੂਲ ਦੀ ਹਾਲਤ ਬਹੁਤ ਹੀ ਵਧੀਆ ਕਰਕੇ ਰੱਖ ਦਿੱਤੀ ਆ, ਕਿਉਂਕਿ ਯਾਦ ਹੈ ਸਾਨੂੰ ਵੀ, ਮੈਨੂੰ ਵੀ ਯਾਦ ਹੈ ਕਿ ਅਸੀਂ ਵੀ 1974-75 ਦੇ ਵਿੱਚ ਇੱਥੋਂ ਪਲੱਸ 2 ਇਸ ਸਕੂਲ ਦੇ ਵਿੱਚੋਂ ਕੀਤੀ ਸੀ। ਬੜੇ ਮਾਣ ਦੀ ਗੱਲ ਵਾ ਕਿ ਜਿਨ੍ਹਾਂ ਸਕੂਲਾਂ ਦੇ ਵਿੱਚੋਂ ਅਸੀਂ ਪੜ੍ਹ ਕੇ ਜਾਂਦੇ ਹਾਂ, ਉਹਨਾਂ ਸਕੂਲਾਂ ਦੇ ਵਿੱਚ ਸਾਨੂੰ ਬੁਲਾ ਕੇ ਮਾਣ ਸਨਮਾਨ ਦਿੱਤਾ ਜਾਂਦਾ ਆ। ਇਹ ਪੰਜਾਬ ਸਰਕਾਰ ਦਾ ਹੀ ਉਪਰਾਲਾ ਆ, ਜਿਹੜੀ ਕਿ ਸਮੇਂ-ਸਮੇਂ ਤੇ ਲੋਕਾਂ ਦੇ ਵਿੱਚ ਜਾ ਕੇ ਸਕੂਲਾਂ ਦੇ ਕੰਮ ਕਰਦੀ ਆ, ਹੋਰ ਵਿਕਾਸ ਦੇ ਕੰਮ ਕਰਦੀ ਆ। ਕਿਉਂਕਿ ਮੇਰੇ ਪਾਸ ਵੀ ਡਾਟਾ ਬਹੁਤ ਲੰਬਾ ਚੌੜਾ ਆ। ਅਸੀਂ ਅੱਗੇ ਵੀ ਚਾਰ ਉਦਘਾਟਨ ਅੱਜ ਦੀ ਤਰੀਕ ਵਿੱਚ ਕਰ ਰਹੇ ਹਾਂ ਔਰ ਟੋਟਲ ਪੰਜਾਬ ਦੇ ਵਿੱਚ 350 ਸਕੂਲਾਂ ਦੇ ਵਿੱਚ ਜਾ ਕੇ ਸਰਕਾਰ ਨੇ ਉਦਘਾਟਨ ਕਰਨੇ ਅੱਜ ਦੀ ਤਰੀਕ ਦੇ ਵਿੱਚ। ਹੌਲੀ ਹੌਲੀ ਜੋ ਸਾਡੇ ਵਿੱਚ ਸਮਾਂ ਇਸ ਤਰ੍ਹਾਂ ਆਉਂਦਾ ਜਾਊਗਾ, ਆਪਾਂ ਸਾਰੇ ਹੀ ਪੰਜਾਬ ਦੇ ਵਿੱਚ ਜੋ 20,000 ਸਕੂਲ ਵਾ, ਉੱਥੇ ਕਾਫੀ ਪੈਸਾ ਸਰਕਾਰ ਵੱਲੋਂ ਮੁਹੱਈਆ ਕਰਾਇਆ ਗਿਆ ਆ। ਜਾ ਕੇ ਸਕੂਲਾਂ ਦੇ ਵਿੱਚ ਉਦਘਾਟਨ ਕਰਨੇ ਆ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਤੋਂ ਮੰਗਿਆ ਸੀ ਕਿ ਇੱਕ ਮੌਕਾ ਕੇਜਰੀਵਾਲ ਸਾਹਿਬ ਜੀ ਨੂੰ ਔਰ ਇੱਕ ਮੌਕਾ ਭਗਵੰਤ ਮਾਨ ਜੀ ਨੂੰ ਦਿੱਤਾ ਜਾਵੇ, ਔਰ ਗਰੰਟੀਆਂ ਦਿੱਤੀਆਂ, ਜਿਹਦੇ ਵਿੱਚ ਸਿਹਤ ਦੀ ਗਰੰਟੀ ਆ, ਸਿੱਖਿਆ ਦੀ ਗਰੰਟੀ ਆ, ਬਿਜਲੀ ਦੀ ਗਰੰਟੀ ਆ, ਹੋਰ ਵੀ ਬਹੁਤ ਸਾਰੀਆਂ ਗਰੰਟੀਆਂ ਜਿਹੜੀਆਂ ਪਾਰਟੀ ਨੇ ਤੁਹਾਨੂੰ 2022 ਦੇ ਵਿੱਚ ਦਿੱਤੀਆਂ ਸੀ। ਪਰ ਤੁਸੀਂ ਲੋਕਾਂ ਨੇ ਬਹੁਤ ਹੀ ਵੱਡਾ ਹੁੰਗਾਰਾ ਭਰ ਕੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣਾਈ ਆ ਔਰ 92 ਐਮਐਲਏ, ਇਤਿਹਾਸ ਵਿੱਚ ਪਹਿਲੀ ਵਾਰ ਇਹ ਹੋਇਆ ਪੰਜਾਬ ਦੇ ਵਿੱਚ ਵੀ।
ਜੋ ਕਿ ਸਾਡੇ ਜਤਿੰਦਰ ਸ਼ਰਮਾ ਜੀ ਆ, ਇਹ ਅਹੁਦਾ ਵੀ ਇਹਨਾਂ ਕੋਲ ਬਹੁਤ ਵੱਡਾ, ਡੀਡੀਓ ਜਿਹੜੇ ਇਹ ਤੁਹਾਡੇ ਭੋਗਪੁਰ ਸਕੂਲ ਦੇ ਇੱਥੇ ਮੌਜੂਦ ਆ, ਬੈਠੇ ਸਾਡੇ ਨਾਲ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਜੋ ਅੱਜ ਦਾ ਫੰਕਸ਼ਨ ਸੀ, ਇਹਦੇ ਸੰਬੰਧ 'ਚ ਇਹ ਕੀ ਕਹਿਣਾ ਚਾਹੁੰਦੇ ਆ। ਤੇ ਨਾਲ ਹੀ ਆਪਾਂ ਜੋ ਸੁਨੀਤਾ ਮੈਡਮ ਜੀ, ਸਾਡੇ ਪ੍ਰਿੰਸੀਪਲ ਸਾਹਿਬ ਇੱਥੇ ਬੜੇ ਵਧੀਆ ਸੁਲਝੇ ਹੈਗੇ, ਤੇ ਸਾਡੇ ਸੋਮਪਾਲ ਜੀ ਜਿਹੜੇ ਬੜੇ ਪੁਰਾਣੇ ਇੱਥੇ ਰਹਿ ਚੁੱਕੇ ਸਾਬਕਾ, ਉਹ ਵੀ ਵਾਈਸ ਪ੍ਰੈਜ਼ੀਡੈਂਟ ਰਹਿ ਚੁੱਕੇ ਇੱਥੇ ਪ੍ਰਿੰਸੀਪਲ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਅੱਜ ਦੇ ਫੰਕਸ਼ਨ ਬਾਰੇ ਇਹ ਸਾਰੇ ਜੋ ਅਹੁਦੇਦਾਰ ਆ ਕੀ ਕਹਿਣਾ ਚਾਹੁੰਦੇ ਆ। ਹਾਂਜੀ ਸ਼ਰਮਾ ਸਾਹਿਬ।
ਅੱਜ ਦਾ ਜੋ ਫੰਕਸ਼ਨ ਹੈ, ਇਹ ਪੰਜਾਬ ਸਰਕਾਰ ਦਾ ਸਿੱਖਿਆ ਪ੍ਰਤੀ ਗੰਭੀਰਤਾ ਔਰ ਲੋਕਾਂ ਦੇ, ਵਿਦਿਆਰਥੀਆਂ ਦੇ ਵਿਕਾਸ ਲਈ ਗੰਭੀਰਤਾ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ।
ਪੰਜਾਬ ਸਰਕਾਰ ਨੇ ਬੱਚਿਆਂ ਨੂੰ ਵਿਸ਼ਵ ਪੱਧਰੀ ਸਹੂਲਤਾਂ, ਕਲਾਸਰੂਮ ਦੇਣ ਲਈ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਸਾਰੀਆਂ ਗ੍ਰਾਂਟਾਂ ਜਾਰੀ ਕੀਤੀਆਂ ਔਰ ਉਹਨਾਂ ਗ੍ਰਾਂਟਾਂ ਦੀ ਵਰਤੋਂ ਨਾਲ ਜੋ ਆਪਣੇ ਸਰਕਾਰੀ ਸਕੂਲਾਂ ਦੇ ਕਲਾਸਰੂਮ ਆ, ਉਹ ਵਿਸ਼ਵ ਪੱਧਰੀ ਕਲਾਸਰੂਮਾਂ ਦੇ ਨਾਲ ਕੰਪੈਟੀਬਲ ਹੋ ਗਏ ਆ। ਹਰ ਕਮਰੇ ਦੇ ਵਿੱਚ ਲਗਭਗ ਪ੍ਰੋਜੈਕਟਰ ਲੱਗਿਆ, ਇੱਕ ਸਮਾਰਟ ਬੋਰਡ ਲੈ ਕੇ ਦਿੱਤਾ, ਜੋ ਕਦੀ ਅਸੀਂ ਕਲਪਨਾ ਨਹੀਂ ਸੀ ਕੀਤੀ। ਅਸੀਂ ਸਿਰਫ ਦੇਖਦੇ ਹੁੰਦੇ ਕਿ ਵਿਦੇਸ਼ਾਂ 'ਚ ਇੱਦਾਂ ਪੜ੍ਹਾਉਂਦੇ ਆ, ਉਹ ਸਾਰਾ ਕੁਛ ਹੁਣ ਆਪਣੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹਾਇਆ ਜਾ ਰਿਹਾ ਉਸੇ ਤਰੀਕੇ ਦੇ ਨਾਲ ਹੀ। ਔਰ ਇਹਦੇ ਲਈ ਸਰਕਾਰ ਨੇ ਕਿਤੋਂ ਨਾ ਕਿਤੋਂ ਫੰਡ ਅਰੇਂਜ ਕੀਤੇ ਆ ਔਰ ਬਹੁਤ ਜ਼ਿਆਦਾ ਫੰਡ ਅਰੇਂਜ ਕੀਤੇ ਆ। ਔਰ ਇਹਨਾਂ ਦੀ ਦ੍ਰਿੜਤਾ ਹੈ ਪੰਜਾਬ ਸਰਕਾਰ ਦੀ ਕਿ ਸਾਡਾ ਬੱਚਾ ਜਿਹੜਾ ਸਰਕਾਰੀ ਸਕੂਲ 'ਚ ਪੜ੍ਹ ਰਿਹਾ, ਪੰਜਾਬ ਦਾ ਹਰੇਕ ਬੱਚਾ ਵਿਸ਼ਵ ਪੱਧਰੀ ਸਹੂਲਤਾਂ ਦਾ ਆਨੰਦ ਮਾਣੇ ਔਰ ਉਹਦੇ ਮੁਤਾਬਕ ਸਿੱਖਿਆ ਪ੍ਰਾਪਤ ਕਰੇ, ਤਾਂ ਜੋ ਉਹ ਵਿਸ਼ਵ ਪੱਧਰ ਦਾ ਇੱਕ ਐਜੂਕੇਟਡ ਬੰਦਾ ਬਣੇ। ਔਰ ਇਹਨਾਂ ਸਹੂਲਤਾਂ ਨੂੰ ਅੱਜ ਲੋਕ ਅਰਪਿਤ ਕਰਨ ਲਈ ਇਹ ਜੋ ਸਮਾਗਮ ਆ, ਇਹ ਅੱਜ ਕੀਤਾ ਗਿਆ। ਸੋ ਜਿਸ ਦਾ ਉਦਘਾਟਨ ਪੰਜਾਬ ਸਰਕਾਰ ਦੇ ਨੁਮਾਇੰਦੇ, ਜੋ ਕਿ ਸਾਡੇ ਆਦਮਪੁਰ ਦੇ ਹਲਕਾ ਇੰਚਾਰਜ ਅਤੇ ਚੇਅਰਮੈਨ ਪਨਬਸ ਨੇ ਕੀਤਾ। ਔਰ ਅਸੀਂ ਆਸ ਕਰਦੇ ਹਾਂ ਕਿ ਸਰਕਾਰ ਇੱਦਾਂ ਦੇ ਪ੍ਰੋਜੈਕਟ ਅੱਗੇ ਵੀ ਚਲਾਈ ਜਾਏਗੀ, ਤਾਂ ਜੋ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਸਰਕਾਰੀ ਸਕੂਲਾਂ 'ਚ ਨਾ ਰਹੇ। ਔਰ ਦੂਸਰਾ, ਲੋਕਾਂ ਅੱਗੇ ਵੀ ਅਪੀਲ ਹੈ ਕਿ ਹੁਣ ਇਹ ਸਹੂਲਤਾਂ ਪੰਜਾਬ ਸਰਕਾਰ ਨੇ ਜਦੋਂ ਦੇ ਹੀ ਦਿੱਤੀਆਂ ਹਨ, ਤੇ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਫਾਇਦਾ ਉਠਾਈਏ ਔਰ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਈਏ।
ਮੈਡਮ ਜੀ, ਤੁਸੀਂ ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਫੰਕਸ਼ਨ ਕਰਾ ਵਧੀਆ ਗਿਆ ਸੀਗਾ ਫੰਕਸ਼ਨ, ਇਹਦੇ ਸੰਬੰਧ ਅੱਜ ਦਾ ਜੋ ਉਦਘਾਟਨ ਕੀਤਾ ਸ਼੍ਰੀ ਜੀਤ ਲਾਲ ਭੱਟੀ ਜੀ ਨੇ, ਉਹਦੇ ਸੰਬੰਧ 'ਚ ਤੁਸੀਂ ਬੜਾ ਇੱਥੇ ਦੱਸਿਆ, ਗ੍ਰਾਂਟਾਂ ਵੀ ਦਿੱਤੀਆਂ ਤੁਹਾਨੂੰ ਪੰਜਾਬ ਸਰਕਾਰ ਨੇ, ਤੁਸੀਂ ਕੀ ਕੀ ਉਸ ਗ੍ਰਾਂਟ ਨਾਲ ਇੱਥੇ ਕੰਮ ਕੀਤਾ?
ਹਾਂਜੀ, ਮੈਂ ਸੁਨੀਤਾ ਦੇਵੀ।
ਉੱਚੀ ਬੋਲੋ।
ਮੈਂ ਸੁਨੀਤਾ ਦੇਵੀ, Principal, Government Senior Secondary School Bhopur ਤੇ
ਬੋਲੀ ਜਾਓ।
ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਮਿਤੀ 7/4/25 ਨੂੰ ਜਿਹੜਾ ਉਦਘਾਟਨ ਹੋ ਰਿਹਾ ਆ, ਉਹ ਸਾਡੇ ਜਿਹੜੇ ਆ ਭਗਵੰਤ ਮਾਨ ਸ੍ਰੀ ਮੁੱਖ ਮੰਤਰੀ ਸਾਡੇ ਜਿਹੜੇ ਆ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਸਦਕਾ, ਕੰਮਾਂ ਸਦਕਾ, ਉਹਨਾਂ ਦੀਆਂ ਗ੍ਰਾਂਟਾਂ ਸਦਕਾ ਅੱਜ ਅਸੀਂ ਇਸ ਜਿਹੜਾ ਹਰ ਜਗ੍ਹਾ ਜਗ੍ਹਾ ਤੇ ਉਦਘਾਟਨ ਜਿਹੜੇ ਆ ਇਹ ਹੋ ਰਹੇ ਆ। ਤੇ ਇਹਦੇ ਵਿੱਚ ਸਾਡੀ ਸਰਕਾਰ ਦਾ ਇੱਕੋ ਇੱਕ ਮਨਸ਼ਾ ਆ ਕਿ ਸਾਡੇ ਜਿਹੜੇ ਬੱਚੇ ਹੈਗੇ ਆ, ਉਹ ਜਿਹੜੇ ਅਸੀਂ ਮਨ ਵਿੱਚ ਸੋਚ ਕੇ ਰੱਖਿਆ ਹੋਇਆ ਕਿ ਪ੍ਰਾਈਵੇਟ ਸਕੂਲ ਬਹੁਤ ਵਧੀਆ ਆ, ਉਹਨਾਂ ਤੋਂ ਅੱਗੇ ਨਿਕਲਣ, ਉਹਨਾਂ ਤੋਂ ਕੰਪੈਟੀਬਲ ਨਹੀਂ ਬਲਕਿ ਉਹਨਾਂ ਤੋਂ ਅੱਗੇ ਨਿਕਲਣੇ ਚਾਹੀਦੇ ਆ। ਸੋ ਮੈਂ ਤੁਹਾਡੇ ਮਾਧਿਅਮ ਜ਼ਰੀਏ ਇਹ ਵੀ ਕਹਿਣਾ ਚਾਹੁੰਦੀ ਆ ਕਿ ਵੱਧ ਤੋਂ ਵੱਧ ਜਿਹੜੇ ਆ ਸਾਡੇ ਇਲਾਕੇ ਦੇ ਲੋਕ ਜਿਹੜੇ ਆ, ਉਹ ਇਸ ਸਕੂਲ ਦੇ ਵਿੱਚ ਆ ਕੇ ਦਾਖਲਾ ਲੈਣ, ਤਾਂ ਕਿ ਜਿਹੜੀਆਂ ਸਰਕਾਰ ਦੀਆਂ ਸਹੂਲਤਾਂ, ਜਿਹਦੇ ਵਿੱਚ ਉਹਨਾਂ ਨੇ ਬਦਲਦਾ ਪੰਜਾਬ, ਸਿੱਖਿਆ ਕ੍ਰਾਂਤੀ, ਕਿਉਂਕਿ ਸਿੱਖਿਆ ਵਿੱਚ ਕ੍ਰਾਂਤੀ ਕਰਕੇ ਹੀ ਪੰਜਾਬ ਬਦਲੇਗਾ। ਸੋ ਵੱਧ ਤੋਂ ਵੱਧ ਇੱਥੇ ਬੱਚੇ ਦਾਖਲ ਹੋਣ ਤੇ ਵੱਧ ਤੋਂ ਵੱਧ ਸਹੂਲਤਾਂ, ਜਿਨ੍ਹਾਂ ਦੇ ਵਿੱਚ ਹਾਈਟੈਕ ਲੈਬਸ ਸਾਡੀਆਂ, ਬਹੁਤ ਵਧੀਆ ਪ੍ਰੋਜੈਕਟਰ ਲੱਗੇ ਹੋਏ ਆ, ਬਹੁਤ ਵਧੀਆ ਲਾਇਬ੍ਰੇਰੀ, ਸਾਡੀ ਲਾਇਬ੍ਰੇਰੀ ਦੇਖਣ ਯੋਗ ਹੈਗਾ, ਜਿਹਦੇ ਵਿੱਚ ਬੱਚੇ ਬੈਠ ਕੇ ਪੜ੍ਹਦੇ ਆ। ਸੋ ਮੈਂ ਬੇਨਤੀ ਕਰਦੀ ਹਾਂ ਇਲਾਕਾ ਨਿਵਾਸੀਆਂ ਨੂੰ ਕਿ ਇਸ ਸਕੂਲ ਦੇ ਵਿੱਚ ਵੱਧ ਤੋਂ ਵੱਧ ਸਹੂਲਤਾਂ ਦਾ ਆਨੰਦ ਮਾਣਨ ਤੇ ਆਪਣੇ ਬੱਚਿਆਂ ਨੂੰ ਇਹ ਸਮਝੋ ਕਿ ਅਸੀਂ ਇਲਾਕੇ ਦੇ ਸਭ ਤੋਂ ਵਧੀਆ ਸਕੂਲ 'ਚ ਪੜ੍ਹਾਉਣਾ ਆ ਤੇ ਇਹ ਸਕੂਲ ਤੁਹਾਡੀਆਂ ਸੇਵਾਵਾਂ ਲਈ ਹਮੇਸ਼ਾ ਹਾਜ਼ਰ ਰਹੇਗਾ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਤੁਹਾਡੇ ਬੱਚਿਆਂ ਨੂੰ ਅਸੀਂ ਬਹੁਤ ਹੀ ਪਿਆਰ ਨਾਲ ਰੱਖਦੇ ਹਾਂ ਤੇ ਬਹੁਤ ਹੀ ਸੁਰੱਖਿਆ ਦਾ ਧਿਆਨ ਰੱਖਦੇ ਹਾਂ ਤੇ ਬਹੁਤ ਤਰੀਕੇ ਨਾਲ ਜਿਹੜੇ ਮੇਰਾ ਸਟਾਫ ਹੈਗਾ ਬਹੁਤ ਐਜੂਕੇਟਡ ਆ ਤੇ ਬੜੇ ਵਧੀਆ ਤਰੀਕੇ ਦੇ ਨਾਲ ਅਸੀਂ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਸ਼ੇਪ ਦੇਵਾਂਗੇ। ਸੋ thank you ਜੀ।
ਸੋਮ।
ਓਏ ਹੋਏ ਘੁੰਡ ਚੁੱਕ ਕੇ ਜਾ ਕੇ ਕਲੀ ਮੈਂ ਪਾਈ ਰਾਤ ਨੂੰ, ਵੇ ਅੱਗ ਪਾਣੀਆਂ ਜਹਾੜੀਆਂ ਮੈਂ ਖਾਈ ਰਾਤ ਨੂੰ। ਓਏ ਅੱਗ ਪਾਣੀਆਂ, ਅੱਗ ਪਾਣੀਆਂ ਜਹਾੜੀਆਂ ਮੈਂ ਖਾਈ ਰਾਤ ਨੂੰ।
ਜੇ ਮੁੰਡਿਆ ਸਾਡੀ ਟੋਰ ਤੂੰ ਵੇਖਣੀ, ਜੇ ਮੁੰਡਿਆ ਸਾਡੀ ਟੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮੈਂ ਲਾ ਜਾਣਾ, ਚਾਂਦੀ ਦਾ ਵੇ ਲੱਕ ਹਿੱਲੇ ਮੈਂ ਲਾ ਜਾਣਾ।
ਅਸੀਂ ਕੁੜੀਏ ਨਾ ਤੇਰੀ ਟੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਟੋਰ ਨੀ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ, ਲੱਕ ਟੁੱਟ ਜੂ ਬੁਲਾਰੇ ਖਾਂਦੇ ਦਾ, ਲੱਕ ਟੁੱਟ ਜੂ ਬੁਲਾਰੇ ਖਾਂਦੇ ਦਾ।
ਵੇਖ ਕੇ ਨਾ ਰੱਜੂ ਅੱਡੀ ਧਰਤੀ ਤੇ ਵੱਜੂ ਪਿੰਡ, ਵੇਖ ਕੇ ਨਾ ਰੱਜੂ ਅੱਡੀ ਧਰਤੀ ਤੇ ਵੱਜੂ। ਹਾਏ ਤਾਰੇ ਟੁੱਟ ਪੈਣੇ ਅਸਮਾਨ ਤੋਂ, ਤਾਰੇ ਟੁੱਟ ਪੈਣੇ ਅਸਮਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਤੋਂ। ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ, ਫਿਰ ਵੀ ਜੇ ਕਿਸੇ ਨੂੰ ਇਹ ਝੂਠ ਲੱਗਦਾ, ਅਰਸ਼ਾਂ ਤੋਂ ਪਰੀਆਂ ਬੁਲਾ ਕੇ ਵੇਖ ਲਓ। ਬਾਬਾ ਸੱਚ ਰੱਬ ਦੇ ਦੁਆਰਾ ਵਰਗਾ ਰੂਪ ਕਿਤੇ।
ਪੰਜਾਬੀ ਮੁਟਿਆਰਾਂ ਵਰਗਾ, ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਕਰਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਗਿੱਧੇ ਵਿੱਚ ਜਦ ਮੈਂ ਨੱਚਾਂ, ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਆਈ ਆਈ ਰਸਤਾ ਛੋੜ ਦਿਓ, ਹੀਰ ਮੱਝਾਂ ਆਈ, ਰਸਤਾ ਛੋੜ ਦਿਓ, ਹੀਰ ਮੱਝਾਂ ਆਈ, ਰਸਤਾ ਛੋੜ ਦਿਓ, ਹੀਰ ਮੱਝਾਂ ਆਈ, ਰਸਤਾ ਛੋੜ ਦਿਓ। ਇਹ ਪਾਰਟੀ ਕੋਈ ਤੇ ਕਦੋਂ ਆਈ ਚੜਿਆ ਸਿੱਧ ਮਾਰਦੀ ਮੇਰੀ ਪਾਰਟੀ ਬਗਾ ਕੇ ਮਾਰੀ ਚੜਿਆ ਨੀ ਕਰਾਤੀ ਮੇਰੀ ਪਾਰਟੀ ਬਗਾ ਕੇ ਮਾਰੀ ਚੜਿਆ ਨੀ ਕਰਾਤੀ ਮੇਰੀ ਪਾਰਟੀ ਬਗਾ ਕੇ ਮਾਰੀ ਚੜਿਆ ਨੀ ਕਰਾਤੀ।
ਤੇਰੀ ਮਾਂ ਲੜਦੀ, ਰਾਤੀ ਲੜਦਾ ਤੂੰ, ਦਿਨੇ ਤੇਰੀ ਮਾਂ ਲੜਦੀ, ਰਾਤੀ ਲੜਦਾ। ਜਿੰਦ ਮੇਰੀ ਸੂਲੀ ਚੜ੍ਹਦੀ, ਤੂੰ ਕੀ ਕਰਦਾ ਤੂੰ? ਜਿੰਦ ਮੇਰੀ ਸੂਲੀ ਚੜ੍ਹਦੀ, ਤੂੰ ਕੀ ਕਰਦਾ ਤੂੰ?
ਤੇਰੇ ਮੋਟੇ ਮੋਟੇ ਨੈਣ ਵੇ ਦਿਲ ਦੀਆਂ ਚੈਨ ਟੱਕਰੇ ਦੀ ਕੱਲੀ ਗੱਲ ਕਰੋ ਮੱਲਾ ਮੱਲੀ ਨੱਚਾਂ ਮੁੰਡਿਆ ਵੇ ਦੱਸੂ ਤੇਰੀ ਤੋਰ ਬੱਲੀਏ, ਬੜਾ ਚੱਕ ਲੈ ਲਲਕਾਰੇ ਤੋਰ ਬੱਲੀਏ, ਬੜਾ ਚੱਕ ਲੈ ਲਲਕਾਰੇ ਤੋਰ ਬੱਲੀਏ, ਬੜਾ ਚੱਕ ਲੈ ਲਲਕਾਰੇ ਤੋਰ ਬੱਲੀਏ। ਪੱਕੀ ਹੋਲਾ ਵਾਲੇ ਵੇ ਤੂੰ ਘੁੰਗਰੂ ਸਿਤਾਰੇ, ਪੱਕੀ ਹੋਲਾ ਵਾਲੇ ਵੇ ਤੂੰ ਘੁੰਗਰੂ ਸਿਤਾਰੇ, ਵਿੱਚ ਸੋਨੇ ਦੀਆਂ ਤਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਚੱਲ ਪੱਕੀਆਂ ਦੀ ਛਣ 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 ਮਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਚੱਲ ਪੱਕੀਆਂ ਦੀ ਤਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਚੱਲ ਪੱਕੀਆਂ ਦੀ ਤਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ।
ਜੀ, ਕੋਆਰਡੀਨੇਟਰ ਐਕਸ ਸਰਵਿਸਮੈਨ ਸ਼੍ਰੀ ਸੁਖਦੇਵ ਲਾਲ ਜੀ, ਕੋਆਰਡੀਨੇਟਰ ਬੁੱਧੀਜੀਵੀ ਵਿੰਗ, ਬਾਬਾ ਸਰਜੀਤ ਜੀ ਕੋਆਰਡੀਨੇਟਰ, ਸਤਨਾਮ ਸਿੰਘ ਮਨਕੋਟੀਆ ਜੀ ਬਲਾਕ ਪ੍ਰਧਾਨ, ਸੁਖਵੀਰ ਸਿੰਘ ਜੀ ਮੈਂਬਰ ਪੰਜਾਬ ਸਿੱਖਿਆ ਕ੍ਰਾਂਤੀ ਕਮੇਟੀ, ਗੁਰਪ੍ਰੀਤ ਭੋਗਲ ਜੀ ਮੈਂਬਰ ਪੰਜਾਬ ਸਿੱਖਿਆ ਕ੍ਰਾਂਤੀ ਕਮੇਟੀ। ਇਸ ਤੋਂ ਇਲਾਵਾ ਭੋਗਪੁਰ ਤੋਂ ਆਏ ਹੋਏ ਵੱਖ-ਵੱਖ ਅਦਾਰਿਆਂ ਤੋਂ ਪੱਤਰਕਾਰ ਵੀਰ, ਜਿਨ੍ਹਾਂ ਦੇ ਵਿੱਚ ਸਭ ਤੋਂ ਪ੍ਰਮੁੱਖ ਸੀਨੀਅਰ ਪੱਤਰਕਾਰ ਬਾਬਾ ਸੁਰਜੀਤ ਸਿੰਘ ਜੀ, ਦੁਆਬਾ ਮੀਡੀਆ ਕਲੱਬ ਪ੍ਰੈਸ, ਗੁਰਪ੍ਰੀਤ ਭੋਗਲ ਜੀ, ਗੁਰਵਿੰਦਰ ਸਿੰਘ ਜੀ, ਸੁਖਦੇਵ ਲਾਹੌਰੀਆ, ਮਨਜੀਤ ਸਿੰਘ ਚੀਮਾ, ਰਜਿੰਦਰ ਅਰੋੜਾ ਤੇ ਰਾਜਕੁਮਾਰ ਰਾਜੂ ਜੀ।
ਸਿੰਘ ਮਾਨ ਅਤੇ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਸਕੂਲਾਂ ਦੇ ਨਵੀਨੀਕਰਨ ਕਾਰਜਾਂ ਦੇ ਉਦਘਾਟਨੀ ਸਮਾਰੋਹ ਨੂੰ ਮਨਾਉਂਦਿਆਂ ਹੋਇਆਂ ਮੈਂ ਸੰਦੀਪ ਕੌਰ, ਇੰਗਲਿਸ਼ ਮਿਸਟਰਸ, PM ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੋਗਪੁਰ ਤੋਂ ਆਪ ਸਭ ਦਾ ਹਾਰਦਿਕ ਸਵਾਗਤ ਕਰਦੀ ਹਾਂ ਅਤੇ ਇਸ ਸਮਾਰੋਹ ਵਿੱਚ ਸ਼ਾਮਿਲ ਹੋਣ ਤੇ ਤੁਹਾਨੂੰ ਜੀ ਆਇਆਂ ਨੂੰ ਕਹਿੰਦੀ ਹਾਂ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਸਰਕਾਰ ਨੇ 2022-23 ਤੋਂ ਚਲਾਏ ਗਏ ਵਿਸ਼ੇਸ਼ ਉਪਰਾਲਿਆਂ ਦੇ ਨਾਲ ਸਿੱਖਿਆ ਦੇ ਗੁਣਾਤਮਕ ਪੱਧਰ ਵਿੱਚ ਵਾਧਾ ਕਰਨ ਲਈ ਬਹੁਤ ਬਹੁਤ ਯੋਗਦਾਨ ਦਿੱਤਾ ਹੈ। ਇਸ ਲਈ ਅਸੀਂ ਮੁੱਖ ਮੰਤਰੀ ਸਾਹਿਬ ਅਤੇ ਸਿੱਖਿਆ ਮੰਤਰੀ ਸਾਹਿਬ ਜੀ ਦਾ ਬਹੁਤ ਬਹੁਤ ਖਾਸ ਧੰਨਵਾਦ ਕਰਦੇ ਹਾਂ। ਕਹਿੰਦੇ, ਮੰਜ਼ਿਲ ਏਦਾਂ ਹੀ ਨਹੀਂ ਮਿਲਦੀ ਰਾਹ।